ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੀ ਸਿੰਘਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਜਿਹੜੇ ਵੀਰ ਸੋਸ਼ਲ ਮੀਡੀਆ ਤੇ ਕਮੈਂਟ ਕਰਦੇ ਆ ਜਾਂ ਪੋਸਟਾਂ ਪਾਉਂਦੇ ਆ ਨਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀ ਔਕਾਤ, ਆਪਣੇ ਵੱਡ ਵਡੇਰਿਆਂ ਦੀ ਕੀਤੀ ਹੋਈ ਕੁਰਬਾਨੀ ਨੂੰ ਪਹਿਲਾਂ ਯਾਦ ਕਰ ਲਿਆ ਕਰੋ। ਜੇਕਰ ਇਹ ਯੋਧੇ ਉਸ ਵੇਲੇ ਕੁਰਬਾਨੀ ਨਾ ਨਾ ਕਰਦੇ ਤਾਂ ਅੱਜ ਤੁਸੀਂ ਵੀ ਦਸਤਾਰਾਂ ਸਜਾ ਕੇ ਧਜਾ ਕੇ ਇਸ ਤਰ੍ਹਾਂ ਬਾਹਰ ਨਿਕਲਣ ਜੋਗੇ ਨਾ ਹੁੰਦੇ। ਇਹ ਗੱਲ ਨੂੰ ਯਾਦ ਰੱਖ ਲਿਓ। ਤੁਹਾਡੀ ਜਿੰਨੀ ਉਮਰ ਹੈ, ਉਨੀ ਉਮਰ ਤੋਂ ਵੱਧ ਤਾਂ ਉਹ ਜੇਲ੍ਹਾਂ 'ਚ ਬੈਠੇ ਨੇ। ਜੇ ਖੇੜਾ ਸਾਹਿਬ ਬੋਲ ਗਏ, ਉਹਦੀ ਕਿਰਦਾਰ ਕੁਸ਼ੀ ਵਾਸਤੇ ਲਗਾਤਾਰ ਆ ਗਏ ਬਾਹਰ ਜੀ, ਆਹ ਵੇਖੋ ਇੰਜ ਕੀਤਾ, ਉਂਝ ਕੀਤਾ, ਕਿਉਂ ਬੋਲਿਆ। ਜੇ ਭਾਈ ਲਖਵਿੰਦਰ ਸਿੰਘ ਲੱਖਾ ਬੋਲ ਪਿਆ ਤਾਂ ਆ ਗਏ, ਜੇ ਭਾਈ ਗੁਰਮੀਤ ਸਿੰਘ ਨੇ ਕਹਿਤਾ ਕੁਛ, ਉਹਦੀ ਪੋਸਟ ਆ ਗਈ ਤਾਂ ਉਹਦੇ ਖਿਲਾਫ ਕਮੈਂਟ ਕਰਨ ਲੱਗ ਪਏ। ਉਹ ਤੁਸੀਂ ਆਪਦੀ ਪੀੜ੍ਹੀ ਥੱਲੇ ਸੋਟਾ ਫੇਰੋ ਓਏ। ਤੁਸੀਂ ਕੀ ਕੀਤਾ ਹੁਣ ਤੱਕ ਪੰਥ ਲਈ? ਆਪਦੇ ਵਡੇਰਿਆਂ ਦੀਆਂ ਗੱਲਾਂ ਨੂੰ ਯਾਦ ਕਰੋ, ਆਪਦੇ ਵੱਡ ਵਡੇਰਿਆਂ ਨੂੰ ਪੁੱਛੋ। ਇਹ ਉਸ ਵੇਲੇ ਕੁਰਬਾਨੀ ਕਰ ਗਏ ਜਿਸ ਵੇਲੇ ਪਿੰਡ 'ਚ ਇੱਕ ਹੋਮਗਾਰਡ ਦਾ ਮੁਲਾਜ਼ਮ ਜਾਂ ਸੀਆਰਪੀ ਦਾ ਮੁਲਾਜ਼ਮ ਇੱਕ ਵੀ ਵੜ ਜਾਂਦਾ ਸੀ ਨਾ, ਤੇ ਘੱਟ ਜਿਹੜੇ ਜਿਹੜੇ ਕੰਮ ਦਿਲੇ ਵਾਲੇ ਬੰਦੇ ਹੁੰਦੇ ਸੀ, ਕੰਮ ਦਿਲੇ ਬੰਦੇ, ਉਹ ਲੁਕਦੇ ਫਿਰਦੇ ਹੁੰਦੇ ਸੀ ਵੀ ਕਿਤੇ ਸਾਨੂੰ ਥਾਣੇ ਨਾ ਲੈ ਜਾਂਦੇ ਹੋਣ। ਤੇ ਅੱਜ ਤੁਸੀਂ ਉਹਨਾਂ ਦੀ ਕਿਰਦਾਰ ਕੁਸ਼ੀ ਵਾਸਤੇ ਉਤਰ ਆਏ ਹੋ। ਆਟਾ ਦਾਲ ਨਾਲ ਨਾ ਪਿੰਡ 'ਚ ਦਿਹਾੜੀ ਆਵੇ ਤੇ ਤੁਸੀਂ ਜਾ ਕੇ ਡੀਸੀ ਦਫ਼ਤਰ ਮੰਗ ਮੰਨ ਲੈਂਦੇ ਹੋ। ਤੁਹਾਡੀ ਔਕਾਤ ਇੰਨੀ ਕੁ ਹੈ ਤੇ ਤੁਸੀਂ ਗੱਲਾਂ ਉਹਨਾਂ ਯੋਧਿਆਂ ਨੂੰ ਕਰਦੇ ਹੋ ਜਿਨ੍ਹਾਂ ਨੂੰ ਪੈਂਤੀ ਪੈਂਤੀ ਸਾਲ ਹੋ ਗਏ ਨੇ ਅੰਦਰ ਬੈਠਿਆਂ ਨੂੰ। ਸ਼ਰਮ ਆਉਣੀ ਚਾਹੀਦੀ ਹੈ ਥੋੜ੍ਹੀ ਘਣੀ ਤੁਹਾਨੂੰ। ਹਰ ਗੱਲ ਪੰਥ ਦੀ ਬਾਦਲਾਂ ਨਾਲ ਜੋੜ ਦਿਓ, ਹਰ ਗੱਲ ਪੰਥ ਦੀ ਬਾਦਲਾਂ ਨਾਲ ਜੋੜ ਦਿਓ। ਕਿਹਦੇ ਘਰ ਬਾਦਲ ਕੈਂਚੀਆਂ ਦੇ ਕੇ ਗਏ? ਕਿਹਦੇ ਘਰ ਬਾਦਲ ਧੱਕੇ ਨਾਲ ਬੋਤਲ ਸ਼ਰਾਬ ਦੀ ਫੜਾ ਕੇ ਗਏ? ਦੱਸੋ ਖਾਂ ਜਰਾ, ਕਿਹਨੂੰ ਬਾਦਲ ਕਹਿੰਦੇ ਆ ਤੂੰ ਕੰਜਰਖਾਨਾ ਕਰ? ਕਿਹਦੀ ਮਰਿਆਦਾ ਬਾਦਲਾਂ ਨੇ ਡੁਲਾਤੀ? ਹਰ ਗੱਲ ਬਾਦਲਾਂ ਦੇ ਬਾਦਲਾਂ ਤੇ ਲਾ ਕੇ ਜੇ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਯੋਧਾ ਬੋਲ ਪਿਆ, ਉਹਨੂੰ ਉਹ ਵੀ ਮਾੜਾ। ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਸ਼੍ਰੋਮਣੀ ਅਕਾਲੀ ਦਲ ਆਪਣੇ ਪੰਥ ਦੀ ਖਾਤਰ, ਉਹ ਜੇ ਸ਼੍ਰੋਮਣੀ ਅਕਾਲੀ ਦਲ ਨਾਲ ਖੜ ਗਏ ਤੋਂ ਮਾੜੇ। ਇੱਕ ਤੁਹਾਡੇ ਵਰਗੇ ਚੰਗੇ ਹੋ ਗਏ ਜਿਹੜੇ ਫੇਸਬੁੱਕ ਤੇ ਬਸ ਲਿਖਣ ਬੋਲਣ ਜੋਗੇ, ਜਿਨ੍ਹਾਂ ਦੇ ਵੱਡ ਵਡੇਰਿਆਂ ਨੇ ਸ਼ੁਰੂ ਤੋਂ ਲੈ ਕੇ ਕਾਂਗਰਸ ਨਾਲ ਯਾਰੀਆਂ ਰੱਖੀਆਂ, ਹੁਣ ਤੱਕ ਕਾਂਗਰਸ ਨਾਲ ਯਾਰੀਆਂ ਪੁਗਾਈਆਂ। ਉਹ ਕਾਂਗਰਸ ਜਿਹਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਸਾਰੀ ਸ਼ਰੇਆਮ ਸਿੱਖ ਕੌਮ ਨਾਲ ਧੱਕਾ ਕੀਤਾ, ਹਰ ਥਾਂ ਤੇ ਕੀਤਾ। ਬਸ ਇੱਕ ਟਾਰਗੇਟ ਰੱਖ ਰਿਹਾ ਜੀ ਸੁਖਬੀਰ ਬਾਦਲ, ਬਾਦਲ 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 ਬਾਦਲ, ਹਰ ਗੱਲ ਤੇ ਹੀ ਬਾਦਲ ਬਾਦਲ ਬਾਦਲ। ਆਪਣੀ ਔਕਾਤ ਵੱਲ ਵੇਖੋ, ਝਾਤੀ ਮਾਰੋ ਆਪਣੇ ਅੰਦਰੂਨੀ ਖਾਤੇ 'ਚ, ਅਸੀਂ ਇੱਕ ਪੰਥ ਲਈ ਕੀ ਕੀਤਾ।
ਮੈਂ ਫਿਰ ਗੱਲ ਨੂੰ ਦੁਹਰਾ ਦਿਆਂ, ਦਿਹਾੜੀ ਪਿੰਡ 'ਚ ਆਟਾ ਦਾਲ ਨਾ ਨਾ ਆਵੇ, ਸਾਰਾ ਸਾਰਾ ਪਿੰਡ ਜਾ ਕੇ ਧਰਨਾ ਲਾ ਕੇ ਬਹਿ ਜਾਂਦਾ ਹੈ। ਤੇ ਅੱਜ ਤੁਸੀਂ ਗੱਲਾਂ ਬੰਦੀ ਸਿੰਘਾਂ ਨੂੰ ਕਰਨ ਵਾਲੇ ਹੋ, ਤੇ ਕਈਆਂ ਦੇ ਮੂੰਹ ਸਿਰ ਨਹੀਂ, ਮੱਥੇ ਨਹੀਂ, ਕਿਤੇ ਸਿੱਖੀ ਵਾਲੇ ਸਰੂਪ ਵਾਲੇ, ਉਹ ਵੀ ਫਟਾਫਟ ਸਵਾਲ। ਜੇ ਸ਼੍ਰੋਮਣੀ ਅਕਾਲੀ ਦਲ ਨੇ ਬੰਦੀ ਸਿੰਘਾਂ ਲਈ ਕੁਝ ਕੀਤਾ ਤਾਂ ਬੰਦੀ ਸਿੰਘ ਖੁਦ ਬੋਲ ਰਿਹਾ, ਸ਼੍ਰੋਮਣੀ ਅਕਾਲੀ ਦਲ ਨਹੀਂ ਬੋਲ ਰਿਹਾ। ਖੇੜਾ ਸਾਹਿਬ ਸਭ ਤੋਂ ਪੁਰਾਣੇ ਬੰਦੀ ਸਿੰਘ ਨੇ, ਚੌਂਤੀ ਸਾਲ ਮੂੰਹ ਨਾਲ ਆਖਣੇ ਨੇ। ਭਾਈ ਗੁਰਮੀਤ ਸਿੰਘ ਨੇ, ਭਾਈ ਲਖਵਿੰਦਰ ਸਿੰਘ ਲੱਖੇ ਵਰਗੇ ਨੇ, ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ, ਤੇ ਦੂਜੇ ਵੀ ਬੋਲਦੇ ਨੇ। ਇਹ ਨਾ ਸੋਚੋ ਦੂਜੇ ਨਹੀਂ ਬੋਲਦੇ, ਉਹ ਵੀ ਬੋਲਦੇ ਨੇ। ਉਹਨਾਂ ਨੂੰ ਵੀ ਪਤਾ ਹੈ ਸਾਰਾ, ਉਹਨਾਂ ਨੂੰ ਵੀ ਵਰਤ ਲਿਆ ਗਿਆ ਕਈਆਂ ਨੂੰ ਵਿੱਚੋਂ ਵਿਚਾਰਿਆਂ ਨੂੰ ਸਰਬੱਤ ਖਾਲਸੇ ਬੁਲਾ ਕੇ, ਤੇ ਨੀ ਕੀ ਰਿਜ਼ਲਟ ਕੱਢਿਆ, ਕੀ ਪੰਥ ਨੂੰ ਦੇਣ ਦੇਤੀ ਫਿਰ ਉਹਨਾਂ ਦਾ ਨਾਮ ਵਰਤ ਕੇ। ਇਸ ਕਰਕੇ ਮੇਰੇ ਵੀਰ, ਆਪਦੀ ਔਕਾਤ ਵਿੱਚ ਰਿਹਾ ਕਰੋ। ਜਿੰਨੀ ਕੁ ਰੱਬ ਨੇ ਤੁਹਾਨੂੰ ਔਕਾਤ ਦਿੱਤੀ ਹੈ, ਇਹ ਨਾ ਸੋਚਿਆ ਕਰੋ ਕਿ ਟਟੀਹਰੀ ਤਰ੍ਹਾਂ ਸਾਰੇ ਸੈਨ ਤੁਹਾਡੇ ਸਿਰ ਤੇ ਸਾਰਾ ਕੁਝ ਖੜਾ ਹੈ। ਸਾਡਾ ਸੀਸ ਝੁਕਦਾ ਹੈ। ਜਿਨ੍ਹਾਂ ਯੋਧਿਆਂ ਨੇ ਉਸ ਵੇਲੇ ਕੁਰਬਾਨੀਆਂ ਕੀਤੀਆਂ ਜਿਸ ਵੇਲੇ ਇੱਥੇ ਬਹੁਤ ਵੱਡਾ ਦੁਖਾਂਤ ਸੀ, ਭਾਵੇਂ ਉਹ ਅੱਜ ਅਕਾਲੀ ਦਲ ਨਾਲ ਹਨ ਭਾਵੇਂ ਨਹੀਂ ਹਨ, ਅਸੀਂ ਉਹਨਾਂ ਅੱਗੇ ਸੀਸ ਝੁਕਾਉਂਦੇ ਹਾਂ। ਅਸੀਂ ਕਦੀ ਉਹਨਾਂ ਦੀ ਕਿਰਦਾਰ ਕੁਸ਼ੀ ਵਾਲੇ ਪਾਸੇ ਨਹੀਂ ਆਉਂਦੇ। ਠੀਕ ਹੈ, ਅਸੀਂ ਡਿਜੀਟਲ ਪੰਥ ਨਹੀਂ, ਅਸੀਂ ਖਾਲਸਾ ਪੰਥ ਦੀਆਂ ਰਹੁ ਰੀਤਾਂ ਨੂੰ ਸਤਿਕਾਰ ਦਿੰਦੇ ਹਾਂ। ਡਿਜੀਟਲ ਪੰਥ ਹੋਏਗਾ ਤੁਹਾਡੇ ਵਾਸਤੇ, ਬਣਾਈ ਰੱਖੋ।